ਗਰੁੱਪ ਦੇ ਵਿੱਚ ਬਾਈ ਜੀ ਕਾਤੇ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਸਿਮਿਲਰ ਕੋਈ ਮਸਲਾ ਹੈਗਾ ਜਾਂ ਵੈਸੇ ਆਈ
ਨੂੰ ਜਿਹੜਾ ਹਾਂਜੀ, ਮੈਂ ਮੈਂ ਵੀ ਭਾਜੀ ਇਸੇ ਚੀਜ਼ ਦਾ ਸ਼ਿਕਾਰ ਹੋਇਆ। ਮੇਰੇ ਨਾਲ ਵੀ ਮਤਲਬ ਫਰਾਡ ਹੋਇਆ ਆ ਇੱਥੇ, ਮੇਰੇ ਤੇ ਚਾਰਜ ਵਗੈਰਾ ਲਵਾ ਨੇ।
ਓਹੋ, ਅੱਛਾ, ਤੁਹਾਡੇ ਤੇ ਵੀ ਚਾਰਜ ਲਵਾਤੇ ਹੈ। ਕਿੱਥੇ, ਕਿਹੜੇ ਇਲਾਕੇ 'ਚ ਲੱਗੇ ਨੇ?
ਹਾਂ,
ਬੀਸੀ ਦੇ ਵਿੱਚ ਹੀ ਜਾਂ ਇੱਥੇ?
ਨਹੀਂ ਨਹੀਂ ਭਾਜੀ, ਮੈਂ ਬਰੈਂਪਟਨ ਹੀ ਰਹਿ ਰਿਹਾ ਆ ਹੁਣ ਰਾਈਟ now.
ਓਹੋ ਹੋ, ਤੇ ਚਾਰਜ ਤੁਹਾਡੀ ਪਤਨੀ ਨੇ ਲਵਾ ਦਿੱਤੇ ਤੁਹਾਡੇ ਉੱਪਰ ਹੈ?
ਹਾਂਜੀ ਭਾਜੀ, ਮਤਲਬ ਮੈਂ ਪੈਸੇ ਲਾ ਕੇ ਉਧਰੋਂ ਲੈ ਕੇ ਆਇਆ ਚਾਲੀ ਪੰਤਾਲੀ ਲੱਖ ਰੁਪਈਆ, ਤੇ ਉਦੋਂ ਬਾਅਦ ਜਦੋਂ ਅਸੀਂ ਇੱਥੇ ਪਹੁੰਚੇ ਆ, ਉਦੋਂ ਬਾਅਦ ਲਾ ਲਓ ਇੱਕ ਸਾਲ ਅਸੀਂ ਇਕੱਠੇ ਰਹੇ ਆ।
ਹਾਂ ਹਾਂ
ਇਕੱਠੇ ਰਹਿਣ ਤੋਂ ਬਾਅਦ ਬ੍ਰਦਰ ਉਹਦਾ ਆ ਕੇ ਨਾਲ ਰਹਿਣ ਲੱਗ ਪਿਆ। ਉਹਦੇ ਬ੍ਰਦਰ ਜਦੋਂ ਨਾਲ ਰਹਿਣ ਲੱਗ ਪਿਆ, ਪੈਸੇ ਦੇ ਬੈਠਾ ਉਹਦੇ ਬ੍ਰਦਰ ਨੂੰ, ਮੈਂ ਫੀਸਾਂ ਫੂਸਾਂ 'ਚ ਹੈਲਪ ਕਰਵਾਈ ਉਹਦੇ ਬ੍ਰਦਰ ਦੀ, ਤੇ ਜਦੋਂ ਪੈਸੇ ਮੰਗੇ ਪੰਦਰਾਂ ਸੋਲਾਂ ਹਜ਼ਾਰ ਡਾਲਰ, ਉਹਨਾਂ ਨੇ ਰੌਲਾ ਪਾ ਲਿਆ।
ਹਾਂ ਹਾਂ। ਨਹੀਂ, ਤੁਸੀਂ ਇਹ ਲੜਕੀ ਨੂੰ ਮਿਲੇ ਕਿਵੇਂ ਸੀ? ਤੁਸੀਂ ਇੰਡੀਆ ਦੇ ਵਿੱਚ ਹੀ ਮਿਲੇ ਸੀਗੇ? ਕਿੰਨਾ ਸ- ਸਮਾਂ ਹੋ ਗਿਆ ਤੁਹਾਨੂੰ ਇੱਥੇ ਕੈ- ਕੈਨੇਡਾ ਰਹਿੰਦੇ ਨੂੰ ਮੇਰਾ ਵੀਰ?
ਕੈਨੇਡਾ ਰਹਿੰਦੇ ਨੂੰ ਭਾਜੀ ਮੈਨੂੰ ਦੋ ਤੋਂ ਤਿੰਨ ਸਾਲ ਹੋ ਚੁੱਕੇ ਆ ਜੀ।
ਦੋ ਤੋਂ ਤਿੰਨ ਸਾਲ। ਤੁਸੀਂ ਸਟੂਡੈਂਟ ਆਏ ਸੀਗੇ?
ਨਹੀਂ ਭਾਜੀ, ਮੈਂ ਸਪਾਊਸਲ ਆਇਆ ਸੀਗਾ ਜੀ।
ਬ- ਲੜਕੀ ਜਿਹੜੀ ਨੇ ਤੁਹਾਨੂੰ ਛੱਡ ਕੇ ਗਈ, ਉਸਨੇ ਤੁਹਾਨੂੰ ਇੱਥੇ ਸਪਾਂਸਰ ਕੀਤਾ ਸੀ? ਹਾਂ, ਆਈਲੈਟ ਦੇ ਥਰੂ ਉਹ ਤੁਹਾਨੂੰ ਇੱਥੇ ਲੈ ਕੇ ਆਈ ਤੇ ਅ, ਤੁਸੀਂ ਸਾਰਾ ਪੈਸਾ ਧੇਲਾ ਤੁਸੀਂ ਲਾਇਆ ਹੋਵੇਗਾ, ਉਸ ਦੀਆਂ ਫੀਸਾਂ ਦਾ, ਟਿਕਟਾਂ ਦਾ ਸਾਰਾ ਕੁਝ, ਜਾਂ ਉਹਨੇ ਆਪ ਲਾਇਆ ਸੀਗਾ?
ਹਾਂਜੀ ਹਾਂਜੀ ਹਾਂਜੀ।
ਹਾਂ।
ਹਾਂ, ਮਤਲਬ ਸਾਰਾ ਪੈਸਾ A to ਲੈ ਕੇ Z ਤੱਕ ਮੇਰਾ ਲੱਗਾ ਜੀ। ਪੰਤਾਲੀ ਲੱਖ ਰੁਪਏ ਦੇ ਕਰੀਬ ਖਰਚਾ ਆ ਗਿਆ ਸੀਗਾ। ਉਦੋਂ ਬਾਅਦ ਉਹਦੇ ਬ੍ਰਦਰ ਦੀਆਂ ਵੀ ਫੀਸਾਂ ਮੈਂ ਭਰਵਾਈਆਂ। ਤੇ
ਨਹੀਂ ਨਹੀਂ, ਜਦੋਂ ਲੜਕੀ ਇੱਥੇ ਮੇਰਾ ਵੀਰ ਬਾਹਰ ਆਉਂਦੀ ਆ ਮੁਲਕ ਦੇ ਵਿੱਚ, ਉਹ ਜਿਹੜੀ ਲੜਕੀ ਤੁਹਾਡੇ ਤੇ ਚਾਰਜ ਲਵਾ ਕੇ ਗਈ ਹੈ, ਉਹ ਲੜਕੀ ਨੂੰ ਵਿਆਹ ਤੋਂ ਪਹਿਲੋਂ ਤੁਸੀਂ ਅ, ਇੰਡੀਆ ਦੇ ਵਿੱਚ ਹੀ ਉਹਨੂੰ ਮਿਲੇ ਸੀਗੇ ਜਾਂ ਅ, ਪਹਿਲੋਂ ਪ- ਕਿਵੇਂ ਤੁਸੀਂ ਇੱਥੇ ਕਿਵੇਂ ਆ ਗਏ ਬਈ ਗੱਲਬਾਤ ਅ, ਪਹਿਲੋਂ ਹੀ ਤੁਹਾਡਾ ਇੰਡੀਆ 'ਚ ਹੀ ਵਿਆਹ ਹੋਇਆ ਸੀਗਾ ਉੱਥੇ?
ਹਾਂਜੀ, ਇੰਡੀਆ 'ਚ ਹੀ ਸੀਗਾ ਜੀ, ਸਾਡੇ ਸ਼ਹਿਰ ਦੇ ਹੀ ਸੀਗੇ ਬੰਦੇ ਲੋਕਲ।
ਅੱਛਾ, ਓਕੇ, ਤੁਹਾਡਾ ਤੁਹਾਡਾ ਠੀਕ ਹੈ, ਤੁਹਾਡਾ ਉੱਥੇ ਤੁਸੀਂ ਜਾਣਦੇ ਸੀਗੇ ਤੇ ਤੁਹਾਡਾ ਉਹ ਲੜਕੀ ਦੇ ਨਾਲ ਵਿਆਹ ਸ਼ਾਦੀ ਹੋ ਗਿਆ। ਓਕੇ, ਠੀਕ ਹੈ, ਇੰਡੀਆ ਦੇ ਵਿੱਚ ਹੀ ਹੋ ਗਿਆ।
ਹਾਂਜੀ ਹਾਂ ਹਾਂਜੀ ਹਾਂਜੀ, ਜਾਣਕਾਰੀ ਸੀਗੇ ਬੰਦੇ, ਲਾ ਲਓ ਵੀ ਜਾਣਦੇ ਹੀ ਸੀ, ਸਾਡੇ ਸ਼ਹਿਰ ਦੇ ਸੀਗੇ ਲੋਕਲ।
ਓਕੇ। ਤੇ ਉਹਨਾਂ ਨੇ ਕੀ ਕਿਹਾ ਵੀ ਤੁਸੀਂ ਪੈਸਾ ਲਾ ਦਿਓ ਚਾਲੀ ਪੰਤਾਲੀ ਲੱਖ ਤੇ ਤੁਹਾਡਾ ਮੁੰਡਾ ਅਸੀਂ ਬਾਹਰ ਲੈ ਜਾਵਾਂਗੇ, ਇਹ ਤੁਹਾਡਾ ਪਲਾਨ ਹੋਇਆ ਹੋਵੇਗਾ ਸਮਝੌਤਾ ਨਾ?
ਹਾਂਜੀ ਹਾਂਜੀ, ਸਾਡੀ ਮਤਲਬ ਇੰਨੀ ਗੱਲ ਹੋਈ ਸੀਗੀ ਤੇ ਵਿਆਹ ਵੀ ਪੱਕਾ ਹੋਇਆ ਸੀਗਾ, ਸਾਰਾ ਕੁਝ ਪੱਕਾ, ਮਤਲਬ ਪੂਰਾ ਦਸ ਦਿਨ ਜਿਵੇਂ ਆਪਾਂ ਜੱ- ਜੱਟਾਂ ਜ਼ਿਮੀਂਦਾਰਾਂ ਦੇ ਵਿਆਹ ਹੁੰਦਾ ਹਨਾ, ਤੇ ਪੂਰਾ ਵਧੀਆ, ਮਤਲਬ ਸਾਰੇ ਰਿਸ਼ਤੇਦਾਰ ਸੱਦੇ, ਸਾਰਾ ਕੁਝ ਸਹੀ ਸੀਗਾ, ਬਹੁਤ ਵਧੀਆ ਸੀ।
ਕੋਈ ਮਾੜੀ ਗੱਲ ਨਹੀਂ। ਹੂੰ ਹੂੰ ਓਕੇ। ਹਾਂ ਹਾਂ।
ਇੰਡੀਆ ਵੀ ਸਹੀ ਰਹੀ ਆ ਮੇਰੇ ਨਾਲ, ਮਤਲਬ ਕੋਈ ਇਹੋ ਜਿਹਾ ਰੌਲਾ ਨਹੀਂ ਸੀਗਾ।
ਕਿੰਨਾ ਸਮਾਂ ਫਿਰ ਵੀ ਵਿਆਹ ਤੋਂ ਜਦੋਂ ਤੁਹਾਡਾ ਦੋਨਾਂ ਦੀਆਂ ਲਾਵਾਂ ਹੋ ਜਾਂਦੀਆਂ ਨੇ, ਕਿੰਨੇ ਕਿੰਨਾ ਸਮਾਂ ਤੁਹਾਡੇ ਨਾਲ ਉਹ ਲੜਕੀ ਰਹਿੰਦੀ ਹੈ?
ਤਿੰਨ ਸਾਲ ਇਕੱਠੇ ਰਹੇ ਆ ਜੀ ਅਸੀਂ।
ਅੱਛਾ, ਤਿੰਨ ਸਾਲ ਤੁਹਾਡੇ ਨਾਲ ਵਿਆਹ ਤੋਂ ਬਾਅਦ ਉੱਥੇ ਰਹੀ ਆ ਤੇ ਨਾਲ ਉਹ ਪੜ੍ਹੀ ਗਈ, ਆਈਲੈਟ ਕਰੀ ਗਈ, ਸਾਰਾ ਕੁਛ ਹੈ?
ਹਾਂਜੀ ਹਾਂਜੀ, ਦੋ ਸਾਲ ਇੰਡੀਆ ਤੇ ਸਾ- ਸਾਲ ਕੈਨੇਡਾ।
ਹਾਂ ਹਾਂ। ਨਹੀਂ ਨਹੀਂ, ਉਹ ਚਲੋ ਤੁਹਾਡੇ ਨਾਲ ਰਹੀ। ਅੱਛਾ, ਦੋ ਸਾਲ ਉਸ ਵੇਲੇ ਤੁਹਾਡੇ ਨਾਲ ਪੰਜਾਬ ਦੇ ਵਿੱਚ ਕਿਹੜਾ?
ਬੇਸਿਕਲੀ ਤੇ ਹਰਿਆਣੇ ਤੋਂ ਆ, ਫਤਿਹਾਬਾਦ ਫਤਿਹਾਬਾਦ ਜ਼ਿਲ੍ਹਾ, ਰਤੀਆ ਸ਼ਹਿਰ ਆ ਜੀ ਮੇਰਾ।
ਓਕੇ। ਓਕੇ। ਹੂੰ ਹੂੰ।
ਤੇ ਹੁਣ ਅਸੀਂ ਮੋਗੇ, ਮਤਲਬ ਮੋਗੇ ਵਾਲੀ ਸਾਈਡ ਮੂਵ ਹੋ ਗਏ ਸੀ, ਜ਼ਮੀਨ ਉਧਰ ਲਈ ਮੋਗੇ ਹਰਿਆਣੇ ਚ। ਉਧਰ ਜ਼ਮੀਨਾਂ ਜਮੂਨਾਂ ਆਪਣੇ ਮਤਲਬ ਮਹਿੰਗੀਆਂ ਨੇ।
ਓਕੇ।
ਦਿੱਲੀ ਦਾ ਏਰੀਆ ਆਉਂਦਾ, ਜ਼ਮੀਨਾਂ ਬਾਏ ਕਰਦਾ ਉਧਰ ਆ ਕੇ, ਪੰਤਾਲੀ ਪੰਜਾਹ ਲੱਖ ਦਾ ਰੇਟ ਉਦੋਂ ਸੀਗਾ।
ਓਕੇ। ਹੂੰ ਹੂੰ।
ਹੁਣ ਤੇ ਲਾ ਲਓ ਸੱਠ ਸੱਤਰ ਦਾ ਰੇਟ ਹੋ ਗਿਆ ਤੇ ਆਪਾਂ ਨੂੰ ਮੋਗੇ ਵਾਲੀ ਸਾਈਡ ਪੱਚੀ ਲੱਖ ਨੂੰ ਜ਼ਮੀਨ ਮਿਲ ਗਈ ਸੀ ਵਧੀਆ ਚੰਗੇ ਪਾਣੀ।
ਅੱਛਾ, ਮੋਗੇ ਕੰਨੀ ਤੁਸੀਂ ਮੂਵ ਹੋ ਗਏ ਉੱਥੇ, ਤਾਂ ਉਸ ਤੋਂ ਬਾਅਦ ਫਿਰ ਲੜਕੀ ਕ- ਤੁਹਾਨੂੰ ਉੱਥੇ, ਉਹ ਵੀ ਉੱਥੋਂ ਉਸ ਇਲਾਕੇ ਦੀ ਹੈ?
ਨਹੀਂ, ਇਹ ਸਾਡੇ ਰਤੀ ਹਰਿਆਣੇ ਦੀ ਹੈ ਜੀ, ਰਤੀਏ ਸ਼ਹਿਰ ਦੀ।
ਅੱਛਾ, ਹਰਿਆਣੇ ਤੋਂ ਸੀਗੀ ਲੜਕੀ, ਰਤੀਆ ਸ਼ਹਿਰ ਤੋਂ ਹੈ। ਤੇ ਫਿਰ ਉਸ ਤੋਂ ਬਾਅਦ ਤੁਹਾਡਾ ਵਿਆਹ ਸ਼ਾਦੀ ਹੋ ਗਿਆ ਤੇ ਦੋ ਸਾਲ ਇਹ ਲੜਕੀ ਤੁਹਾਡੇ ਨਾਲ ਰਹਿੰਦੀ ਹੈ ਪੰਜ ਉੱਥੇ ਇੰਡੀਆ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਤੁਹਾਡਾ ਖਰਚਾ ਉਸ ਵੇਲੇ ਵਿਆਹ ਤੇ ਵੀ ਹੋਇਆ ਹੋਵੇਗਾ ਤੇ ਸਾਰਾ ਕੁਝ ਉਹ ਪੜ੍ਹਾਉਣ ਲਿਖਾਉਣ ਤੇ ਤੁਸੀਂ ਬਾਅਦ 'ਚ ਜਿਹੜਾ ਦੋ ਸਾਲ ਤੁਹਾਡੇ ਨਾਲ ਇਹ ਲੜਕੀ ਰਹੀ ਹੈ, ਤੁਸੀਂ ਪੜ੍ਹਾਇਆ ਵੀ ਹੈ ਉਹਨੂੰ ਉੱਥੇ ਫਿਰ ਉਸ ਵੇਲੇ?
ਤੇ ਨਹੀਂ ਭਾਜੀ, ਪੜ੍ਹਾਈ ਤੇ ਇਹਦੀ ਮਤਲਬ ਕੰਪਲੀਟ ਸੀਗੀ, IELTS ਕੀਤੀ ਹੋਈ ਸੀ ਇਹਨੇ।
ਓਕੇ।
ਤੇ ਆਪਣਾ IELTS ਕੀਤੀ ਸੀਗੀ ਤੇ ਇੱਕ ਇਹਨੇ ਕੋਰਸ ਕੀਤਾ ਸੀਗਾ ਆਰ ਐਨ ਦਾ ਇੰਡੀਆ ਦੇ ਵਿੱਚ।
ਨਰਸਿੰਗ, ਠੀਕ ਹੈ।
ਹਾਂਜੀ, ਉਦੋਂ ਬਾਅਦ ਇੱਥੇ ਲੈਂਪਟਨ ਕਾਲਜ ਦੇ ਵਿੱਚ ਐਡਮਿਸ਼ਨ ਲਈ ਤੇ ਆਪਣਾ ਮੈਡੀਕਲ ਫੀਲਡ ਦਾ ਕੋਰਸ ਸੀਗਾ ਇਹਦਾ।
ਹਾਂ ਹਾਂ। ਹਾਂ ਹਾਂ।
ਤੇ ਇੱਥੇ ਸਟੱਡੀ ਪੂਰੀ ਹੋਈ, ਸਟੱਡੀ ਪੂਰੀ ਹੋ ਗਈ, ਇੱਥੇ ਵਧੀਆ ਰਹੇ ਆ, ਗੱਡੀ ਲਈ ਨਵੀਂ, ਉਬਰ ਕਰਦਾ ਸੀ ਮੈਂ ਫੁੱਲ ਟਾਈਮ, ਵਧੀਆ ਪੈਸੇ ਬਣਾਉਂਦਾ ਸੀਗਾ।
ਹਾਂ ਹਾਂ।
ਤੇ ਬਸ ਗੱਲ ਕੁਛ ਵੀ ਨੀ ਗੀ ਜੀ, ਆਪਾਂ ਐਵੇਂ ਕੁੜੀ ਦਾ ਕਸੂਰ ਕੱਢ ਦਈਏ, ਅੱਜ ਵੀ ਕੁੜੀ ਨੂੰ ਮਾੜਾ ਨਹੀਂ ਕਹਿੰਦੇ, ਬਸ ਜਦੋਂ ਉਹਦਾ ਬ੍ਰਦਰ ਆ ਕੇ ਸਾਡੇ ਨਾਲ ਰਹਿਣ ਲੱਗ ਗਿਆ ਨਾ।
ਅੱਛਾ, ਇੱਕ ਸੈਕਿੰਡ ਮਾੜਾ। ਅੱਛਾ, ਫਿਰ ਦੋ ਸਾਲ ਤੁਹਾਡੇ ਨਾਲ ਉੱਥੇ ਰਹੀ, ਫਿਰ ਮੁੜ ਕੇ ਲੜਕੀ ਇੱਥੇ ਆ ਜਾਂਦੀ ਹੈ ਤੇ ਤੁਹਾਡੇ ਅ, ਜਦੋਂ ਲੜਕੀ ਕੈਨੇਡਾ ਆ ਜਾਂਦੀ ਹੈ ਤੇ ਤੁਸੀਂ ਕਿੰਨੇ ਬਾਅਦ ਚ ਸਮੇਂ ਬਾਅਦ ਉਹਦੇ ਨਾਲ ਆ ਜਾਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਨਹੀਂ, ਜਦੋਂ ਲੜਕੀ ਕੈਨੇਡਾ ਆ ਗਈ ਤੇ ਤੁਹਾਨੂੰ ਪੰਜਾਬ ਤੋਂ ਕਿੰਨਾ ਸਮਾਂ ਲੱਗਾ ਉਹਨੂੰ?
ਮੈਂ ਤੇ ਚਾਰ ਮਹੀਨਿਆਂ ਬਾਅਦ,
ਚਾਰ ਵੀਕਾਂ ਲੱਗੀਆਂ ਬਾਅਦ ਚ, ਹੈਂ?
ਨਹੀਂ ਚਾਰ ਮੰਥ ਜੀ, ਚਾਰ ਮਹੀਨੇ।
ਚਾਰ ਮਹੀਨੇ ਬਾਅਦ ਫਿਰ ਤੁਸੀਂ ਕੈਨੇਡਾ ਆ ਜਾਂਦੇ ਹੋ ਬਰੈਂਪਟਨ। ਲੜਕੀ ਇੱਥੇ ਕਿੱਥੇ ਬੇਸਮੈਂਟ 'ਚ ਰਹਿੰਦੀ ਸੀ?
ਅਸੀਂ ਹਾਂ ਇੱਧਰ ਹੀ ਆਪਣਾ ਬਰੈਂਪਟਨ ਰਹਿੰਦੇ ਸੀ ਜੀ, ਬਵੇੜ ਐਂਡ ਮਿਸੀਸਾਗਾ ਰੋਡ ਵਾਲੀ ਸਾਈਡ।
ਤੇ ਉਹ ਲੜਕੀ ਬੇਸਮੈਂਟ 'ਚ ਰਹਿੰਦੀ ਸੀ, ਤੁਹਾਨੂੰ ਏਅਰਪੋਰਟ ਤੇ ਉਹ ਪਿਕ ਕਰਨ ਗਈ, ਖੁਦ ਆਪ ਲੈ ਕੇ ਆਈ ਉੱਥੋਂ?
ਹਾਂਜੀ ਹਾਂਜੀ, ਮਤਲਬ ਮੇਰੀ ਸਿਸਟਰ ਤੇ ਮੇਰੇ ਭਾਜੀ ਵੀ ਇੱਥੇ ਨੇ ਨਾ, ਜੀਜਾ ਮੇਰਾ ਤੇ ਸਿਸਟਰ ਮੇਰੇ, ਤੇ ਅਸੀਂ ਚਾਰੋਂ ਇਕੱਠੇ ਰਹਿੰਦੇ ਸੀਗੇ।
ਓਕੇ ਓਕੇ ਓਕੇ, ਠੀਕ ਹੈ। ਹਾਂ ਹਾਂ। ਓਕੇ, ਠੀਕ ਹੈ।
ਤੇ ਤੇ ਮੇਰੀ ਸਿਸਟਰ ਮੇਰੇ ਤੋਂ ਤਿੰਨ ਸਾਲ ਪਹਿਲਾਂ ਆਏ ਸੀਗੇ, ਉਦੋਂ ਬਾਅਦ ਮੇਰੇ ਜੀਜਾ ਜੀ ਆਏ, ਤੇ ਮੇਰੇ ਜੀਜਾ ਜੀ ਤੋਂ ਬਾਅਦ ਮੇਰੀ ਵਾਈਫ ਆਈ, ਮੇਰੀ ਵਾਈਫ ਤੋਂ ਬਾਅਦ ਉਹਦਾ ਬ੍ਰਦਰ ਆਇਆ, ਉਸ ਤੋਂ ਬਾਅਦ ਮੈਂ ਆਇਆ।
ਹਾਂ ਹਾਂ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਠੀਕ ਹੈ। ਫਿਰ ਤੁਸੀਂ ਅ, ਉਹ ਇੱਕ ਬੇਸਮੈਂਟ 'ਚ ਹੀ ਰਹਿ ਰਹੇ ਸੀਗੇ, ਤੁਹਾਡੀ ਸਿਸਟਰ, ਤੁਹਾਡਾ ਜੀਜਾ ਜੀ ਦਾ ਘਰ ਘੁਰ ਲਿਆ ਸੀ ਤੁਸੀਂ ਕੋਈ ਰੈਂਟ ਉੱਪਰ?
ਹਾਂ ਹਾਂਜੀ, ਉਦੋਂ ਭਾਜੀ ਬੇਸਮੈਂਟ 'ਚ ਹੀ ਰਹਿੰਦੇ ਸੀਗੇ ਅਸੀਂ।
ਅੱਛਾ, ਚਾਰੇ ਪੰਜੇ ਜਾਣੇ ਤੁਸੀਂ ਬੇਸਮੈਂਟ ਤੇ, ਨਹੀਂ ਮੁੰਡਾ ਨਹੀਂ ਸੀ ਤੁਹਾਡਾ, ਸਾਲਾ ਨਹੀਂ ਸੀ, ਤੁਸੀਂ ਚਾਰ ਜਾਣੇ, ਸਿਸਟਰ, ਤੁਹਾਡਾ ਜੀਜਾ, ਤੁਹਾਡੀ ਪਤਨੀ ਤੇ ਤੁਸੀਂ ਅ, ਚਾਰ ਜਾਣੇ ਬੇਸਮੈਂਟ 'ਚ ਰਹਿੰਦੇ।
ਹਾਂਜੀ, ਪਰ ਨਾ ਜਦੋਂ ਮੇਰਾ ਇਹਦਾ ਮੇਰੀ ਵਾਈਫ ਦਾ ਬ੍ਰਦਰ ਆਇਆ ਜਦੋਂ ਇੱਥੇ, ਉਦੋਂ ਮੇਰੇ ਸਿਸਟਰ ਇੰਡੀਆ ਗਏ ਸੀ ਇੱਕ ਵਾਰੀ, ਕਿਉਂਕਿ ਉਹਨਾਂ ਨੂੰ ਤਿੰਨ ਸਾਲ ਹੋ ਚੁੱਕੇ ਸੀ ਇੱਥੇ ਆਇਆਂ ਨੂੰ।
ਹੂੰ ਹੂੰ। ਹਾਂ ਹਾਂ। ਹੂੰ ਹੂੰ।
ਤੇ ਦੋ ਹਜ਼ਾਰ ਤੇਈ ਦਾ ਆਪਣਾ ਦਸੰਬਰ ਦੋ ਹਜ਼ਾਰ ਬਾਈ ਦਾ ਲਾਸਟ ਮਹੀਨਾ ਸੀਗਾ ਸਾਲ ਦਾ, ਤੇ ਮੇਰੇ ਸਿਸਟਰ ਲਾਸਟ ਮਹੀਨੇ ਦੇ ਵਿੱਚ ਆਹੀ ਦਿਨ ਚੱਲਦੇ ਸੀਗੇ, ਤੇ ਇੰਡੀਆ ਚਲੇ ਗਏ ਵੀਹ ਦਸੰਬਰ ਨੂੰ।
ਹੂੰ। ਓਕੇ। ਹੂੰ ਹੂੰ। ਓਕੇ। ਓਕੇ ਹੂੰ।
ਤੇ ਉਦੋਂ ਬਾਅਦ ਇੱਕ ਜਾਣੇ ਦੀ ਸਪੇਸ ਹੋ ਗਈ ਸਾਡੇ ਕੋਲ ਜਦੋਂ ਮੇਰੇ ਸਿਸਟਰ ਇੰਡੀਆ ਚਲੇ ਜਾਂਦੇ ਆ।
ਅੱਛਾ, ਦੋਨੇ ਉਹ ਕਪਲ ਇੰਡੀਆ ਚਲੇ ਜਾਂਦੇ ਤੇ ਫਿਰ ਬੇਸਮੈਂਟ 'ਚ ਤੁਹਾਡੇ ਕੋਲ ਇੱਕ ਬੰਦੇ ਦੀ ਸਪੇਸ ਬਚ ਜਾਂਦੀ ਹੈ ਤੇ ਫਿਰ ਤੁਹਾਡਾ ਹੂੰ।
ਨਹੀਂ, ਮਤਲਬ ਮੇਰੇ ਸਿਸਟਰ ਇਕੱਲੇ ਹੀ ਗਏ ਸੀ ਇੰਡੀਆ, ਭਾਜੀ ਇੱਥੇ ਸੀਗੇ।
ਓਕੇ, ਉਹ ਇੱਥੇ ਸੀਗਾ। ਫਿਰ ਤੁਸੀਂ ਆਪਣਾ ਜਿਹੜਾ ਰਿਸ਼ਤੇਦਾਰ ਹੈ, ਤੁਹਾਡੀ ਵਾਈਫ ਦਾ ਜਿਹੜਾ ਭਰਾ, ਉਹਨੂੰ ਵਾੜ ਲਿਆ ਵੀ ਤੂੰ ਸਾਡੇ ਨਾਲ ਰਹਿ ਲੈ ਇੱਥੇ ਆਣ ਕੇ।
ਹਾਂ, ਨਹੀਂ ਉਹਦਾ ਹੀ ਫੋਨ ਆਇਆ, ਕਹਿੰਦਾ ਰੋਟੀ ਨਹੀਂ, ਮਤਲਬ ਰੋਟੀ ਪੱਕਦੀ ਨਹੀਂ ਗੀ, ਮੈਂ ਕੰਮ ਤੇ ਜਾਂਦਾ, ਬੱਸ ਤੇ ਲੇਟ ਹੋ ਜਾਂਦਾ ਆ ਤੇ ਰੋਟੀ ਪਾਣੀ ਕਦੇ ਕਦਾਈ ਖਾਨਾ ਆ।
ਓਕੇ ਓਕੇ।
ਫਿਰ ਮੇਰੀ ਵਾਈਫ ਕਹਿੰਦੀ ਲੈ ਆਈਏ, ਚਲੋ ਆਪਣਾ ਹੀ ਆ, ਜੇ ਆਪਾਂ ਨਾ ਕਰਾਂਗੇ ਤੇ ਕੌਣ ਕਰੂਗਾ। ਫਿਰ ਲੈ ਕੇ ਵੀ ਆਇਆ ਜੀ, ਸਾਰਾ ਕੁਝ ਕੀਤਾ ਮਤਲਬ।
ਅੱਛਾ ਹੂੰ।
ਪਰ ਬਸ ਇਹ ਲਾ ਲਓ ਵੀ ਵੀਹ ਜਨਵਰੀ ਨੂੰ ਉਹ ਆਉਂਦਾ ਆ ਸਾਡੇ ਕੋਲ ਤੇ ਸਤਾਈ ਜਨਵਰੀ ਨੂੰ ਖਿਲਾਰੇ ਵੀ ਪੈ ਜਾਂਦੇ ਆ ਉੱਥੇ ਸਾਡੇ, ਮਤਲਬ ਲੈ ਜਾਂਦਾ ਉਹਨੂੰ ਨਾਲ, ਹੱਥੋਂ ਪਾਈ ਵੀ ਹੁੰਦਾ ਮੇਰੇ ਨਾਲ ਮਤਲਬ।
ਹਾਂ ਹਾਂ। ਖਲਾਰੇ ਖਲਾਰੇ ਸੱਤਾਂ ਦਿਨਾਂ 'ਚ ਸੱਤਾਂ ਦਿਨਾਂ 'ਚ ਕਾਹਦੇ ਖਲਾਰੇ ਪੈ ਰਿਹਾ? ਤੁਹਾਡੇ ਨਾਲ ਲੜਦਾ ਉਹ ਜਾਂ ਉਹਦੀ ਸਿਸਟਰ ਨਾਲ ਨਹੀਂ ਬਣਦੀ, ਕੀ ਪ੍ਰੋਬਲਮ ਕੀ ਪੈਣੀ ਸ਼ੁਰੂ ਹੋ ਗਈ?
ਬਸ ਭਾਜੀ ਤੁਸੀਂ ਇਹ ਵੇਖ ਲਓ, ਉਹੀ ਲਾਸਟ ਜੇ ਨਸ਼ੇ ਕਰਦੇ ਆ, ਇਹ ਫਲਾਣਾ ਕਰਦੇ ਆ। ਪਹਿਲਾਂ ਜਦੋਂ ਦੋ ਸਾਲ ਇੰਡੀਆ ਰਹੀ ਆ ਮੇਰੇ ਨਾਲ, ਉਦੋਂ ਤੇ ਉਹਨਾਂ ਨੂੰ ਨਸ਼ੇ ਨਹੀਂ ਦਿਸੇ।
ਹੂੰ ਹੂੰ
ਸਾਲ ਇੱਥੇ ਰਹੇ ਆ, ਨਸ਼ੇ ਨਹੀਂ ਦਿਸੇ।
ਹੂੰ ਹੂੰ ਹੂੰ।
ਜਦੋਂ ਆਪਦੀਆਂ ਭੈਣ ਆਪਦੀ ਦੀ ਪੜ੍ਹਾਈ ਕੰਪਲੀਟ ਹੋ ਗਈ, ਆਪਦੀਆਂ ਫੀਸਾਂ ਵਗੈਰਾ ਲੈ ਲਈਆਂ, ਉਦੋਂ ਉਹਨਾਂ ਨੂੰ ਨਸ਼ੇ ਦਿਸਣ ਲੱਗ ਪਏ। ਉਦੋਂ ਮਤਲਬ ਇਹਨਾਂ
ਅੱਛਾ, ਉਹ ਉਹ ਜਿਹੜੀ ਤੁਹਾਡੀ ਵਾਈਫ ਹੈ ਉਹ ਸ਼ਿਕਵਾ ਕਰਨ ਲੱਗ ਪਈ ਵੀ ਤੁਸੀਂ ਨਸ਼ਾ ਕਰਦੇ ਹੋ, ਆਪਦੇ ਭਰਾ ਦੇ ਕੋਲੇ ਕੰਪਲੇਂਟ ਕਰਨ ਲੱਗ ਪਈ ਤੁਹਾਡੀਆਂ।
ਨਹੀਂ, ਭਰਾ ਨਹੀਂ ਆ ਕੇ ਕੰਨ ਭਰੇ ਨਾ। ਪਹਿਲਾਂ ਤੇ ਉਹਨੇ ਕੁਛ ਨਹੀਂ ਕੀਤਾ, ਤੁਹਾਨੂੰ ਦੱਸਿਆ ਸਾਲ ਇੱਕ ਰਹੇ ਆ ਇਕੱਠੇ ਅਸੀਂ, ਕੋਈ ਉਹਨੇ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ, ਕੋਈ ਹਿੱਲਣੀ ਜੁਲਣੀ, ਵਧੀਆ ਰਹੇ ਆ, ਬਹੁਤ ਵਧੀਆ ਸੀਗੀ ਲਾਈਫ।
ਓਕੇ, ਫਿਰ ਜਦੋਂ ਉਹ ਆ ਗਿਆ ਤੇ ਫਿਰ ਉਸ ਤੋਂ ਬਾਅਦ ਉਹਨੇ ਤੁਹਾਨੂੰ ਕਿਹਾ ਵੀ ਤੁਸੀਂ ਨਸ਼ੇ ਕਰਦੇ ਹੋ ਜਾਂ ਆਪਣੀ ਸਿਸਟਰ ਦੇ ਕੰਨ ਭਰਨੇ ਸ਼ੁਰੂ ਕਰਤੇ?
ਆਪਦੀ ਸਿਸਟਰ ਨੂੰ ਹੀ ਕੰਨ ਭਰਨ ਲੱਗ ਗਿਆ। ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਵਧੀਆ ਹੱਸਦਾ ਖੇਡਦਾ ਘਰੋਂ ਗਿਆ ਆ ਟਰੱਕ ਦੀ ਕਲਾਸ ਲਾਉਣ, ਤੇ ਪਿੱਛੇ ਫੋਨ ਕਰਨ ਲੱਗ ਗਏ, ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਹੋ ਗਈ, ਉਹ ਬਰਬਾਦ ਕਰਤੀ, ਉਹ ਫਲਾਣ ਕਰਤੀ, ਉਹ ਢੀਂਗ ਕਰਤੀ, ਉਹ ਇਹ ਕਰਤਾ ਜਾ ਕਰਤਾ।
ਅੱਛਾ ਹੂੰ। ਅੱਛਾ
ਤੇ ਮੈਂ ਕਿਹਾ ਕੀ ਗੱਲ ਹੋ ਗਈ, ਇਹ ਤੁਸੀਂ ਨਸ਼ੇ ਕਰਦੇ ਜੋ? ਮੈਂ ਕਿਹਾ ਵਾਹ ਓਏ ਸ਼ੇਰਾ, ਮੈਂ ਕਿਹਾ ਉੱਥੇ ਤੈਨੂੰ ਨਸ਼ੇ ਨਹੀਂ ਦਿਸੇ, ਹੁਣ ਤੁਹਾਨੂੰ ਨਸ਼ੇ ਦਿਸਣ ਲੱਗ ਪਏ ਇੱਥੇ।
ਅੱਛਾ, ਤੇ ਨਸ਼ਾ ਕਿ ਕਿਹੜਾ ਸ਼ਿਕਵਾ ਕਰਦਾ ਵੀ ਕਿਹੜਾ ਚਿੱਟਾ ਚੁੱਟੇ ਦਾ ਕਰਦਾ, ਫੀਮ, ਡੋਡੇ, ਸ਼ਰਾਬ, ਕੀ ਨਸ਼ਾ ਕਾਊਂਟ ਕੇ?
ਕੁਛ ਆਪਣਾ ਵੀਕਐਂਡ ਤੇ ਪਹਿਲੀ ਗੱਲ ਤੇ ਮੈਂ ਤੇ ਭਾਜੀ ਜੀਜਾ ਸਾਡਾ ਮਤਲਬ ਅਸੀਂ ਕਦੇ ਮਿਲਦੇ ਹੀ ਨਹੀਂ ਸੀਗੇ, ਕਿਉਂਕਿ ਉਹਨਾਂ ਦਾ ਕੰਮ ਰਾਤ ਨੂੰ ਹੁੰਦਾ ਸੀ, ਮੇਰਾ ਦਿਨੇ ਹੁੰਦਾ ਸੀਗਾ।
ਹਾਂ। ਹੂੰ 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 ਹੂੰ।
ਜੇ ਕਦੇ ਵੀਕਐਂਡ ਤੇ ਬਹਿ ਗਏ, ਕੀ ਜੇ ਵੀਕਐਂਡ ਤੇ ਇੰਜੋਏ ਕਰ ਲਿਆ, ਬੀਅਰ ਪੀ ਲਈ ਗਲਾਸ, ਉਹ ਚੀਜ਼ ਨੂੰ ਮੁੱਦਾ ਬਣਾ ਲਿਆ ਇਹਨਾਂ ਨੇ।
ਲੈ ਦੱਸੋ। ਅੱਛਾ ਠੀਕ ਹੈ, ਤੁਹਾਡੇ ਤੇ ਇਲਜ਼ਾਮ ਲਾ ਕੇ ਮੁੜ ਕੇ ਸ਼ਿਕਵਾ ਕਰਨਾ ਸ਼ੁਰੂ ਕਰ ਦਿੱਤਾ। ਸੱਤਾਂ ਦਿਨਾਂ ਬਾਅਦ ਫਿਰ ਕੀ ਹੋਇਆ ਬਾਅਦ ਦੇ ਵਿੱਚ?
ਸੱਤਾਂ ਦਿਨਾਂ ਦੇ ਬਾਅਦ ਜੀ ਜਦੋਂ ਮੈਂ ਘਰੇ ਆਇਆ, ਹੱਥੋਂ ਪਾਈ ਵੀ ਹੋਏ ਮੇਰੇ ਨਾਲ।
ਹੱਥੋਂ ਪਾਈ ਤੁਹਾਡਾ ਤੁਹਾਡਾ ਸਾਲਾ ਤੁਹਾਡੇ ਨਾਲ ਹੋਇਆ ਹੈ?
ਹਾਂ ਹਾਂ, ਸਾਲਾ ਵੀ ਤੇ ਨਾਲੇ ਮੇਰੀ ਵਾਈਫ ਨੇ ਵੀ ਮਤਲਬ ਧੱਕੇ ਧੁੱਕੇ ਮਾਰਿਆ ਮੈਨੂੰ।
ਹਾਂ ਹਾਂ।
ਉਸ ਤੋਂ ਬਾਅਦ ਸਾਡਾ ਪ੍ਰਾਹੁਣਾ ਵੀ ਉੱਥੇ ਸੀਗਾ, ਉਹਨੇ ਮੈਨੂੰ ਕਹਿਤਾ।
ਨਹੀਂ, ਨਸ਼ਿਆਂ ਤੋਂ ਇੱਕ, ਹਾਂ ਵੀਰ ਇੱਕ ਸੈਕਿੰਡ, ਜਿਹੜਾ ਦੇਖੋ ਇੱਕ ਤੁਹਾਨੂੰ ਕਾਲ ਕਰਕੇ ਨਸ਼ੇ ਦਾ ਉਹਨਾਂ ਨੇ ਕਿਹਾ ਵੀ ਨਸ਼ੇ ਕਰਦਾ ਤੇ ਇੱਕਦਮ ਘਰੇ ਆਉਣ ਕੇ ਹੱਥੋਂ ਪਾਈ ਹੋ ਜਾਣਾ, ਇਹਦੇ ਬਿਟਵੀਨ ਕੀ ਹੋਇਆ ਹੈਗਾ ਵੀ ਕੋਈ ਤੁਸੀਂ ਕਹਿ ਤਾ ਉਹਨੂੰ ਗਾਲੀ ਗਲੋਚੀ ਕਰਤੀ ਜਾਂ ਕੋਈ ਨਾ ਕੋਈ ਮਾੜਾ ਮੋਟਾ?
ਨਹੀਂ, ਜਦੋਂ ਮੈਂ ਜਦੋਂ ਮੈਂ ਘਰੇ ਆਉਣਾ ਨਾ, ਮੈਂ ਘਰੇ ਆ ਕੇ ਮਤਲਬ ਮੇਰੇ ਨਾਲ ਫੋਨ ਤੇ ਵਾਹਵਾ ਔਖੇ ਸੌਖੇ ਹੋਏ।
ਹਾਂ। ਹੂੰ ਹੂੰ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਚੱਕਰ ਆ ਵੀ ਤੁਸੀਂ ਇੰਨੇ ਭੜਕੇ ਕਿਉਂ ਪਏ ਜੋ? ਉਹ ਕਹਿੰਦਾ ਮੇਰੀ ਭੈਣ ਦੀ ਤੇ ਜ਼ਿੰਦਗੀ ਬਰਬਾਦ ਹੋ ਗਈ, ਇਹ ਹੋ ਗਿਆ। ਫਿਰ ਮੰਮੀ ਡੈਡੀ ਬਾਰੇ ਵੀ ਬੋਲਣ ਲੱਗ ਪਏ। ਜਦੋਂ ਮੰਮੀ ਡੈਡੀ ਬਾਰੇ ਬੋਲੇ, ਮੈਨੂੰ ਵੀ ਗੁੱਸਾ ਆ ਗਿਆ। ਮੈਂ ਵੀ ਪੁੱਛ ਲਿਆ, ਮੈਂ ਕਿਹਾ ਵੀ ਹਾਂ ਦੱਸੋ।
ਅੱਛਾ, ਠੀਕ। ਹੂੰ
ਇੰਨੇ ਵਿੱਚ ਹੀ ਬਸ ਗਰਮੋ ਗਰਮੀ ਦੇ ਵਿੱਚ ਹੀ ਜਦੋਂ ਮੇਰੇ ਵੱਲ ਨੂੰ ਮਤਲਬ ਆਇਆ ਉਹ ਹਨਾ, ਹੁਣ ਆਪਾਂ ਆਪਦੇ ਸੈਲਫ ਡਿਫੈਂਸ ਦੇ ਵਿੱਚ ਕੁਛ ਤੇ ਕਰਾਂਗੇ।
ਹੂੰ ਹੂੰ ਹੂੰ।
ਤੇ ਉਹ ਦੋ ਜਣੇ ਸੀ, ਮੈਂ ਇਕੱਲਾ ਸੀਗਾ।
ਹਾਂ ਹਾਂ।
ਇੰਨੇ ਚਿਰ ਨੂੰ ਜਦੋਂ ਧੱਕੇ ਧੁੱਕੇ ਵੱਜੇ।
ਦੋ ਦੋਨੇ ਭੈਣ ਭਰਾ ਸੀ ਵਿੱਚ ਤੁਹਾਡੀ ਪਤਨੀ ਤੇ ਨਾਲ ਦੋਨੇ ਭੈਣ ਭਰਾ ਸੀ ਉਹ?
ਹਾਂਜੀ ਹਾਂਜੀ ਹਾਂਜੀ।
ਓਕੇ, ਦੋਨੇ ਜਾਣੇ ਇਹਨਾਂ ਨੇ ਅਟੈਕ ਕੀਤਾ, ਓਕੇ।
ਤੇ
ਹੂੰ
ਹਾਂ, ਉਸ ਤੋਂ ਬਾਅਦ ਮੇਰੇ ਜੀਜਾ ਜੀ ਆ ਗਏ। ਉਹਨਾਂ ਨੇ ਚਲੋ ਮੈਨੂੰ ਫੜ ਕੇ ਬਾਂਹ ਤੋਂ ਅੰਦਰ ਲੈ ਗਿਆ, ਮੈਨੂੰ ਕਹਿੰਦਾ ਬੈਠ ਇੱਥੇ।
ਹੂੰ ਹੂੰ
ਤੇ ਇਹਨਾਂ ਨੇ ਪਤਾ ਨਹੀਂ ਤਿਆਰੀ ਕਰੀ ਬੈਠੇ ਸੀਗੇ ਭਾਜੀ। ਸਾਡੇ ਪ੍ਰਾਹੁਣੇ ਨੇ ਹਿਸਾਬ ਲਾ ਲਓ ਪੈਰੀਂ ਹੱਥ ਲਾਉਣ ਤੱਕ ਗਿਆ ਇਹਨਾਂ ਦੇ ਵੀ, ਮੇਰੀ ਵਾਈਫ ਦੇ, ਉਹਦੇ ਬ੍ਰਦਰ ਦੇ ਵੀ, ਵੀ ਕਿੱਡੀ ਕੁ ਗੱਲ ਆ ਯਾਰ, ਸੌ ਗੱਲਾਂ ਹੋ ਜਾਂਦੀਆਂ ਘਰ ਦੇ ਵਿੱਚ, ਵੀ ਤੁਸੀਂ ਬੈਠੋ, ਕੋਈ ਨਹੀਂ, ਮੈਂ ਆਪਾਂ ਕਰ ਲੈਨੇ ਗੱਲ, ਕੋਈ ਚੱਕਰ ਨਹੀਂ, ਬਹਿ ਕੇ ਆਪਾਂ ਨਿਬੜ ਲੈਨੇ ਆ।
ਹੂੰ ਹੂੰ ਹੂੰ। ਹਾਂ ਹਾਂ।
ਪਤਾ ਨਹੀਂ ਕੀ ਉਹਨੂੰ ਘੋਲ ਕੇ ਇਹੋ ਜਿਹਾ ਪਿਆ ਤਾ, ਉਹ ਕੁੜੀ ਦੇ ਮੂੰਹ ਤੇ ਨਹੀਂ ਵੀ ਮੈਂ ਤੇ ਇੱਥੇ ਰਹਿਣਾ ਹੀ ਨਹੀਂ, ਮੈਂ ਤੇ ਇਹਦੇ ਨਾਲ ਰਹਿਣਾ ਹੀ ਨਹੀਂ, ਮੈਂ ਤੇ ਇੱਥੇ ਰਹਿਣਾ ਹੀ ਨਹੀਂ।
ਅੱਛਾ, ਤੇ ਤੁਸੀਂ ਫਿਰ ਆਪਣੇ ਸੱਸ ਸਹੁਰੇ ਨਾਲ ਕੋਈ ਗੱਲਬਾਤ ਇਹ ਮੁੱਦੇ ਤੇ ਕੀਤੀ ਆ ਵੀ ਤੁਹਾਡੀ ਲੜਕੀ ਇਦਾਂ ਕਰ ਰਹੀ ਆ, ਤੇਰਾ ਮੁੰਡਾ ਇਦਾਂ ਕਰ ਰਿਹਾ, ਉਹਨਾਂ ਨਾਲ ਗੱਲਬਾਤ ਕੀਤੀ ਕੋਈ?
ਤੇ ਕੀਤੀ ਆ ਜੀ, ਉਹ ਤੇ ਕੋਈ ਬੋਲਦੇ ਹੀ ਨਹੀਂ, ਉਹ ਤੇ ਜਿਵੇਂ ਘੁੱਗੂ ਹੀ ਬਣ ਜਾਂਦਾ ਬੰਦਾ, ਨਾ ਹੂੰ ਨਾ ਹਾਂ, ਬਸ ਚੁੱਪ। ਮੇਰੇ ਮੰਮੀ ਡੈਡੀ ਮੋਗੇ ਤੋਂ ਰਤੀਆ ਢਾਈ ਸੌ ਕਿਲੋ ਦੋ ਸੌ ਕਿਲੋਮੀਟਰ ਪੈਂਦਾ ਜੀ, ਗੱਡੀ ਤੇ ਪੰਜ ਗੇੜੇ ਮਾਰ ਕੇ ਆਏ ਪੰਚਾਇਤਾਂ ਲੈ ਕੇ।
ਹੂੰ
ਉਹਨਾਂ ਦੇ ਮੂੰਹ ਚੋਂ ਨਹੀਂ ਮਾਂ ਪੁੱਤਾਂ ਦੇ ਕੋਈ ਹਾਂ ਦੀ ਹੂੰ ਫੁੱਟੀ ਵੀ ਹਾਂ ਵੀ ਅਸੀਂ ਕਵਾਂਗੇ ਉਹਨਾਂ ਨੂੰ, ਸਾਡਾ ਤੇ ਬੇਟੇ ਨੂੰ ਹੀ ਪਤਾ, ਸਾਡੇ ਬੇਟੇ ਨੂੰ ਪਤਾ।
ਹੂੰ
ਐਡਾ ਕਿ ਤੁਹਾਡਾ ਬੇਟਾ ਡੀਸੀ ਲੱਗ ਗਿਆ, ਜਦੋਂ ਬਾਹਰ ਭੇਜਣੇ ਸੀਗੇ, ਪੈਸੇ ਲਵਾਉਣੇ ਸੀ, ਉਦੋਂ ਤੇ ਸਾਰੇ ਤੁਸੀਂ ਆ ਕੇ ਕਹਿੰਦੇ ਸੀਗੇ ਸਾਡੇ ਜਵਾਕ ਸਾਡੇ ਕਹਿਣੇ ਤੋਂ ਬਾਹਰ ਨਹੀਂ ਗੇ।
ਹੂੰ ਹੂੰ।
ਹੁਣ ਤੁਹਾਡੇ ਜਵਾਕ ਤੁਹਾਡੇ ਕਹਿਣੇ ਤੋਂ ਬਾਹਰ ਹੋ ਗਏ।
ਅੱਛਾ, ਫਿਰ ਜਦੋਂ ਤੁਸੀਂ ਥੋੜਾ ਬਹੁਤਾ ਹੱਥੋਂ ਪਾਈ ਆਪਸ ਵਿੱਚ ਹੋ ਜਾਂਦੇ ਹੋ ਤੇ ਤੁਹਾਡਾ ਜਿਹੜਾ ਪ੍ਰਾਹੁਣਾ ਹੈਗਾ ਉਹਨੇ ਉਹਨਾਂ ਨੂੰ ਅ, ਪੈਰੀਂ ਹੱਥ ਲਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਤੁਸੀਂ ਐਡੀ ਵੱਡੀ ਟਰਬਲ ਕਾਜ਼ ਨਾ ਕਰੋ। ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਤੁਸੀਂ ਉਹਦੇ ਛੱਡਤੀਆਂ ਹੋਣੀਆਂ ਇੱਕ ਦੋ, ਇਦਾਂ ਦੀ ਗੱਲਬਾਤ ਹੋਈ ਹੈ?
ਹਾਂਜੀ ਹਾਂਜੀ।
ਜਸਟ ਬੀ ਓਨੈਸਟ, ਵੀ ਜਦੋਂ ਕਈ ਵਾਰੀ ਬੰਦੇ ਤਕੜੇ ਹੁੰਦੇ ਨੇ ਵੀ ਆਪਦੀ ਪਤਨੀ ਦੇ ਜਾਂ ਆਪਣੇ ਸਾ- ਸਾਲੇ ਦੇ ਕੋਈ ਜਦੋਂ ਹੱਥੋਂ ਪਾਈ ਤੁਸੀਂ ਹੋਏ, ਅਟੈਕ ਕੀਤਾ ਇੱਕ ਦੂਜੇ ਤੇ ਕਿ ਨਹੀਂ?
ਮਤਲਬ ਮੇਰੀ ਵਾਈਫ ਨੇ ਵੀ ਮੈਨੂੰ ਹਿੱਟ ਕੀਤਾ ਜੀ, ਠੀਕ ਆ।
ਓਕੇ, ਠੀਕ ਹੈ। ਹਾਂ ਹਾਂ।
ਜਦੋਂ ਉਹਨੇ ਧੱਕਾ ਮਾਰਿਆ, ਜਦੋਂ ਮੇਰੇ ਸਿਰ ਤੋਂ ਪਰਨਾ ਲੈ ਗਿਆ ਤੇ ਧੱਕੇ ਹੀ ਵੱਜਿਆ ਜੀ ਉਧਰੋਂ ਉਧਰ ਹੀ ਹਨਾ।
ਹੂੰ ਹੂੰ।
ਤੇ ਮਤਲਬ ਹਿੱਟ ਵਾਲਾ ਵੀ ਨਹੀਂ ਹੋਇਆ।
ਅੱਛਾ, ਕੋਈ ਕੋਈ ਘਸੁੰਨ ਮੁੱਕੀ ਇਸ ਤਰ੍ਹਾਂ ਦਾ ਨਹੀਂ ਹੋਇਆ? ਹੂੰ
ਮੇਰੀ ਵਾਈਫ ਨੇ ਮੈਨੂੰ ਜ਼ਰੂਰ ਹਿੱਟ ਕੀਤਾ ਵੀ ਹਾਂ ਤੂੰ ਮੇਰੇ ਬ੍ਰਦਰ ਨੂੰ ਐਵੇਂ ਧੱਕਾ ਮਾਰਿਆ।
ਹੂੰ ਹੂੰ।
ਤੇ ਮਤਲਬ ਉਹ ਤੇ ਦੇਖੋ ਜੀ ਜਦੋਂ ਉੱਥੇ
ਪਰ ਜਦੋਂ ਉਹਨੂੰ ਤੁਸੀਂ ਇੱਕ ਸੈਕਿੰਡ, ਜਦੋਂ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਧੱਕਾ ਮਾਰਿਆ, ਉਹਨੇ ਵਾਪਸ ਤੁਹਾਨੂੰ ਮਾਰਿਆ ਫਿਰ ਜਾਂ ਉਹ ਖੜਾ ਹੋ ਗਿਆ ਵੀ ਚੱਲ ਸਾਡਾ ਪ੍ਰਾਹੁਣਾ?
ਨਹੀਂ, ਪਹਿਲਾਂ ਪਹਿਲਾਂ ਉਹ ਮੇਰੇ ਕੰਨੀ ਆਇਆ ਜੀ, ਮੈਂ ਤੇ ਪੁੱਛਿਆ ਹੀ ਆ ਜਾ ਜਦੋਂ ਆਪਾਂ ਨੂੰ ਕੋਈ ਮਾਰਨ ਆਊਗਾ, ਸੈਲਫ ਡਿਫੈਂਸ ਦੇ ਵਿੱਚ ਬੰਦਾ ਹੱਥ ਤੇ ਦੋਵੇਂ ਅੱਗੋਂ ਸਾਹਮਣੇ ਕਰੂਗਾ ਜੀ।
ਹਾਂ ਹਾਂ। ਅੱਛਾ, ਠੀਕ ਹੈ। ਫਿਰ ਥੋੜਾ ਬਹੁਤਾ ਝੜਪ ਹੋ ਗਈ ਤੁਹਾਡੀ ਤੇ ਤੁਹਾਡੇ ਰਿਸ਼ਤੇਦਾਰ 'ਚ, ਤੇ ਤੁਹਾਡੀ ਪਤਨੀ ਨੇ ਵੀ ਫਿਰ ਤੁਹਾਨੂੰ ਧੱਕਾ ਮਾਰਿਆ, ਉਹਨੂੰ ਫੀਲ ਹੋਈ ਵੀ ਮੇਰੇ ਭਰਾ ਦੇ ਉੱਪਰ ਭਾਰਾ ਪੈ ਰਿਹਾ ਬੰਦਾ ਤੇ ਮੇਰੇ ਭਰਾ ਨੂੰ ਅ, ਖਿੱਚੀ ਫਿਰਦਾ, ਤੇ ਉਹਨੇ ਵੀ ਫਿਰ ਤੁਹਾਨੂੰ ਇੱਕ ਅੱਧਾ ਧੱਕਾ ਮਾਰਤਾ ਜਿਹਨਾਂ ਤੁਹਾਡਾ ਸਿਰ ਤੇ ਸਾਫਾ ਲੈ ਗਿਆ।
ਹਾਂਜੀ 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 ਹਾਂਜੀ।
ਓਕੇ।
ਫਿਰ ਉਸ ਤੋਂ ਬਾਅਦ ਪ੍ਰਾਹੁਣਾ ਸਾਡਾ ਆਇਆ, ਉਹਨੇ ਚਲੋ ਮੈਨੂੰ ਬਿਠਾਤਾ ਅੰਦਰ, ਤੇ ਇਹ ਹਿਸਾਬ ਲਾ ਲਓ ਇੰਨੀ ਕੁ ਗੱਲ ਦਾ ਐਡਾ ਮੁੱਦਾ ਬਣਾ ਕੇ ਉਸ ਤੋਂ ਬਾਅਦ ਚਲੇ ਜਾਂਦਾ ਘਰੋਂ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ।
ਤੇ ਉਸ ਤੋਂ ਬਾਅਦ ਫਿਰ ਕਹਿੰਦਾ ਹਾਂਜੀ। ਹੂੰ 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 ਹੂੰ
ਤੇ ਮੈਂ ਨਹੀਂ ਉਦੋਂ ਬਾਅਦ ਹਿਸਾਬ ਲਾ ਲਓ ਵੀ ਮੈਂ ਇੰਨੇ ਫੋਨ ਕਰੇ, ਉਦੋਂ ਬਾਅਦ ਮੈਂ ਕਿਹਾ ਮੈਂ ਗਲਤੀ ਵੀ ਮੰਨ ਲੈਣਾ, ਮੈਂ ਆਪਦੇ ਸੱਸ ਸਹੁਰੇ ਨੂੰ ਵੀ ਫੋਨ ਕੀਤਾ, ਤੂੰ ਸਾਡੇ ਮੁੰਡੇ ਨੂੰ ਐ ਕਰਤਾ।
ਹੂੰ ਹੂੰ ਹੂੰ
ਮੈਂ ਕਿਹਾ ਤੁਸੀਂ ਮੁੰਡੇ ਨੂੰ ਕਹੀ ਜਾਂਦੇ ਜੋ ਮੁੰਡਾ ਤੁਹਾਡਾ ਵੱਡਾ ਹੋ ਗਿਆ, ਮੈਂ ਕਿਹਾ ਵੀਹ ਸਾਲ ਤੁਹਾਡੇ ਮੁੰਡੇ ਦੀ ਉਮਰ ਹੈ, ਮੈਂ ਤੀਹ ਸਾਲਾਂ ਦਾ, ਮੈਂ ਵੱਡਾ ਕਿ ਉਹ ਵੱਡਾ ਆ, ਠੀਕ ਆ। ਦੂਜੀ ਥਾਂ ਮੈਂ ਕਿਹਾ ਆਪਣੇ ਪੰਜਾਬੀਆਂ ਦੇ ਤੇ ਆਮ ਹੀ ਆ, ਸਾਡੇ ਤੇ ਪ੍ਰਾਹੁਣਾ ਸਾਡਾ ਛਿੱਤਰ ਮਾਰ ਲਿਆ ਸੀ ਤਾਂ ਨਹੀਂ ਉਹਦੇ ਸਾਹਮਣੇ ਕਦੇ ਅੱਖ ਚੱਕੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਤੁਸੀਂ ਐਡੀ ਕਿੱਡੀ ਕੁ ਕੀ ਗੱਲ ਹੋ ਗਈ ਆ ਹਨਾ।
ਆ ਵੀ ਕਿੱਡੀ ਵੱਡੀ ਕੋਈ ਗੱਲ, ਚਲੋ ਠੀਕ ਆ।
ਹਾਂ ਹੁਣ ਹਾਂਜੀ ਹਾਂ।
ਹਾਂ ਹਾਂ। ਤੇ ਉਸ ਤੋਂ ਓਕੇ, ਇੱਕ ਸੈਕਿੰਡ, ਫਿਰ ਬਾਅਦ ਦੇ ਵਿੱਚ ਉਹਨਾਂ ਨੇ ਇਸ਼ੂ ਬਣਾ ਲਿਆ ਵੀ ਸਾਡੇ ਮੁੰਡੇ ਨੂੰ। ਪਹਿਲੀ ਗੱਲ ਤਾਂ ਤੁਹਾਡੀ ਗੱਲ ਸਹੀ ਹੈ ਵੀ ਜਦੋਂ।